One and only Babbu Maan.
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਹਾਂ ਸ਼ਗੁਨ। Guru Randhawa ਤੇ Babbu Maan ਇੱਕ ਵੀਡੀਓ ਦੇ ਵਿੱਚ ਨਜ਼ਰ ਆ ਰਹੇ ਨੇ। Guru Randhawa ਨੇ ਹਾਲ ਹੀ ਦੇ ਵਿੱਚ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਪੋਸਟ ਸਾਂਝੀ ਕੀਤੀ ਸੀਗੀ, ਜਿਸ ਦੇ ਵਿੱਚ ਇੱਕ ਗਾਣੇ ਦੀ ਸ਼ੂਟਿੰਗ ਚੱਲ ਰਹੀ ਹੈ ਤੇ ਉਸ ਦੇ ਵਿੱਚ Babbu Maan ਤੇ Guru Randhawa ਇਕੱਠੇ ਨਜ਼ਰ ਆ ਰਹੇ ਨੇ। ਇਹਦਾ ਮਤਲਬ ਕਿ Guru Randhawa ਤੇ Babbu Maan ਇੱਕ ਗੀਤ ਦੇ ਵਿੱਚ ਨਜ਼ਰ ਆਉਣਗੇ। ਤੇ ਹਾਲ ਹੀ ਦੇ ਵਿੱਚ Guru Randhawa ਨੇ ਇੱਕ ਹੋਰ ਵੀਡੀਓ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹ ਇੱਕ ਘਰ ਦੇ ਵਿੱਚ ਬੈਠ ਕੇ ਹਸ਼ਰ ਫਿਲਮ ਦੇ ਗੀਤ ਗਾਉਂਦੇ ਨਜ਼ਰ ਆ ਰਹੇ ਨੇ। Guru Randhawa ਤੇ Babbu Maan ਇੱਕ ਵਾਰ ਫਿਰ ਤੋਂ ਇਕੱਠੇ ਨਜ਼ਰ ਆ ਰਹੇ ਨੇ। ਉਹਨਾਂ ਨੇ ਸੋਸ਼ਲ ਮੀਡੀਆ ਅਕਾਊਂਟ ਤੇ ਦੂਸਰੀ ਵੀਡੀਓ ਪੋਸਟ ਕੀਤੀ ਹੈ Babbu Maan ਦੇ ਨਾਲ। ਪਹਿਲੀ ਵੀਡੀਓ ਉਹਨਾਂ ਨੇ ਗੀਤ ਦੀ ਸ਼ੂਟਿੰਗ ਦੌਰਾਨ ਸਾਂਝੀ ਕੀਤੀ ਸੀਗੀ ਤੇ ਦੂਜੀ ਵੀਡੀਓ ਜਿਹੜੀ ਇੱਕ ਘਰ ਦੇ ਵਿੱਚ ਉਹ ਹਸ਼ਰ ਦਾ ਗਾਣਾ ਗਾਉਂਦੇ ਹੋਏ ਨਜ਼ਰ ਆ ਰਹੇ ਨੇ ਤੇ ਕਿਵੇਂ Guru Randhawa Babbu Maan ਦੇ ਪੈਰੀ ਹੱਥ ਲਾਉਂਦੇ ਨੇ ਤਾਂ ਅੱਗੋਂ Babbu Maan Guru Randhawa ਨੂੰ ਘੁੱਟ ਕੇ ਜੱਫੀ ਪਾ ਲੈਂਦੇ ਨੇ। ਇਸ ਵੀਡੀਓ ਦੇ ਵਿੱਚ ਦੇਖੋ ਕਿਵੇਂ Guru Randhawa ਤੇ Babbu Maan ਇਕੱਠੇ ਨਜ਼ਰ ਆ ਰਹੇ ਨੇ, ਹਸ਼ਰ ਫਿਲਮ ਦਾ ਗੀਤ ਗਾਉਂਦੇ ਹੋਏ ਨਜ਼ਰ ਆ ਰਹੇ ਨੇ ਔਰ ਇਸ ਵੀਡੀਓ ਦੇ ਅੰਤ ਦੇ ਵਿੱਚ Guru Randhawa ਕਹਿੰਦੇ ਵੀ ਨਜ਼ਰ ਆ ਰਹੇ ਨੇ, ਵਨ ਐਂਡ ਓਨਲੀ Babbu Maan ਭਾਜੀ। Babbu Maan Guru Randhawa ਦੇ ਬਚਪਨ ਦੇ ਆਈਡਲ ਰਹਿ ਚੁੱਕੇ ਨੇ। ਉਹ ਬਹੁਤ ਮਾਣ ਮਹਿਸੂਸ ਕਰ ਰਹੇ ਨੇ ਕਿ ਉਹਨਾਂ ਨੂੰ ਮੌਕਾ ਮਿਲ ਰਿਹਾ ਹੈ Babbu Maan ਦੇ ਨਾਲ ਗੀਤ ਕਰਨ ਦਾ। ਇਹ ਜਦੋਂ ਵੀਡੀਓ ਉਹਨਾਂ ਨੇ ਸਾਂਝੀ ਕੀਤੀ ਇੱਕ ਘਰ ਦੀ, ਜਿਸ ਦੇ ਵਿੱਚ ਹਸ਼ਰ ਦਾ ਗੀਤ ਗਾਉਂਦੇ ਹੋਏ ਨਜ਼ਰ ਆ ਰਹੇ ਨੇ, ਤਾਂ Guru Randhawa ਨੇ ਇੱਕ ਕੈਪਸ਼ਨ ਵੀ ਲਿਖਿਆ ਹੈ। Guru Randhawa ਨੇ ਇਸ ਵੀਡੀਓ ਸਾਂਝੀ ਕਰਨ ਤੋਂ ਬਾਅਦ ਥੱਲੇ ਨਾਲ ਹੀ ਕੈਪਸ਼ਨ ਦਿੰਦੇ ਹੋਏ ਕਿਹਾ, ਹਸ਼ਰ ਇਸ਼ਕ ਦਾ ਇਹ ਹੋਣਾ ਸੀ, ਆਰ ਫੇਵਰੇਟ Babbu Maan ਭਾਜੀ, ਵੀ ਲਵ you sir. ਤੇ ਇਸ ਤੋਂ ਪਹਿਲਾਂ ਜਿਹੜੀ ਵੀਡੀਓ ਦੇ ਵਿੱਚ Guru Randhawa ਨੇ ਲਿਖਿਆ ਸੀਗਾ, sharing screen with my ideal and childhood hero my ਭਾਜੀ Babbu Maan. Guru Randhawa ਨੇ ਇਹਨਾਂ ਦੋਨੋਂ ਵੀਡੀਓਜ਼ ਵਿੱਚ Babbu Maan ਦੇ ਲਈ ਆਪਣਾ ਪਿਆਰ ਦੱਸਿਆ ਹੈ ਕਿ ਕਿਵੇਂ ਉਹ ਬਚਪਨ ਦੇ ਵਿੱਚ ਉਹਨਾਂ ਨੂੰ ਸੁਣਦੇ ਸੀਗੇ ਤੇ ਕਿਵੇਂ Babbu Maan Guru Randhawa ਦੇ ਆਈਡਲ ਬਣੇ। ਤਾਂ ਹੁਣ ਹਸ਼ਰ ਫਿਲਮ ਦਾ ਗੀਤ ਗਾਉਂਦੇ ਹੋਏ ਇਸ ਵੀਡੀਓ ਦੇ ਵਿੱਚ ਨਜ਼ਰ ਆ ਰਹੇ ਨੇ ਔਰ ਕਿਸ ਤਰੀਕੇ ਦੇ ਨਾਲ ਉਹ ਮਸਤੀ ਕਰ ਰਹੇ ਨੇ ਇਸ ਵੀਡੀਓ ਦੇ ਵਿੱਚ, ਤੁਸੀਂ ਵੀ ਵੇਖੋ ਔਰ ਸਾਨੂੰ ਦੱਸੋ ਕਿ ਇਹ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
One and only Babbu Maan.